Mircha mithu diyan.
Hello ਦੋਸਤੋ, ਮੈਂ ਤੁਹਾਡਾ ਮਿੱਠੂ ਹਾਜ਼ਰ ਹਾਂ ਲੈ ਕੇ ਪ੍ਰੋਗਰਾਮ Mircha mithu diyan। ਸੋ ਦੋਸਤੋ, ਅੱਜ ਮੈਂ ਮਿਰਚਾਂ ਲਾਉਣੀਆਂ ਸਾਰੀਆਂ ਹੀ Political parties ਨੂੰ, ਜਿਹੜੀਆਂ ਸਨਸਦ ਦੇ ਵਿੱਚ ਇੱਕ ਐਸੇ ਮੁੱਦੇ ਦੇ ਉੱਤੇ ਬਹਿਸ ਕਰਦੀਆਂ ਪਈਆਂ ਜਿਸ ਮੁੱਦੇ ਦੇ ਉੱਤੇ ਬਹਿਸ ਦੀ ਕੋਈ ਲੋੜ ਨਹੀਂ ਸੀ। ਜੀ ਹਾਂ, Operation sandoor। ਪਹਿਲਾਂ ਮੈਂ Operation sandoor ਦੇ ਬਾਰੇ ਚ ਦੱਸ ਦਵਾਂ ਕਿ 22 ਅਪ੍ਰੈਲ 2025 ਨੂੰ ਕਸ਼ਮੀਰ ਦੇ ਵਿੱਚ ਆਤੰਕਵਾਦੀ ਇੱਕ ਅਟੈਕ ਹੋਇਆ ਸੀ, ਜਿਹਦੇ 'ਚ ਸਾਡੇ ਕਾਫੀ ਜਿਹੜੇ ਨਿਰਦੋਸ਼ ਸਿਟੀਜ਼ਨ ਸੀਗੇ, ਉਹ ਮਾਰੇ ਗਏ ਸੀ। ਉਸ ਤੋਂ ਬਾਅਦ ਉਹਨਾਂ ਤੋਂ ਬਦਲਾ ਲੈਣ ਵਾਸਤੇ ਸਾਡੀ ਭਾਰਤ ਸਰਕਾਰ ਨੇ ਇੱਕ ਆਪਰੇਸ਼ਨ ਆਰੰਭਿਆ, ਜਿਹਦਾ ਨਾਮ ਰੱਖਿਆ ਸੀ Operation sandoor। ਤੇ ਫਿਰ ਮਈ ਦੇ ਵਿੱਚ, 6-7 ਮਈ ਦੀ ਰਾਤ ਨੂੰ ਅਸੀਂ ਉੱਥੇ ਜਿਹੜੇ ਆ ਉਹ ਹਮਲੇ ਕੀਤੇ ਮਿਜ਼ਾਈਲਾਂ ਦੇ ਨਾਲ, ਔਰ ਉੱਥੇ ਜੈਸ਼-ਏ-ਮੁਹੰਮਦ ਤੇ ਹੋਰ ਵੀ ਜਿਹੜੇ ਆਤੰਕਵਾਦੀ ਸੰਗਠਨ ਸੀਗੇ, ਉਹਨਾਂ ਦੇ ਟਿਕਾਣੇ ਜਿਹੜੇ ਆ ਅਸੀਂ ਨੈਸਤੋ ਨਾਬੂਦ ਕਰਤੇ। ਤੇ ਅੱਜ ਉਸੇ ਹੀ ਮਸਲੇ ਦੇ ਉੱਪਰ ਸਨਸਦ ਦੇ ਵਿੱਚ ਜਿਹੜੀ ਆ ਉਹ ਬਹਿਸ ਪੋਲੀਟੀਕਲ ਪਾਰਟੀਆਂ ਨੇ ਛੇੜੀ ਹੋਈ ਆ ਵੀ ਭਾਈ ਸਾਨੂੰ ਇਹ ਦੱਸੋ ਵੀ ਕਿੰਨੇ ਜਹਾਜ਼ ਤੁਹਾਡੇ ਡਿੱਗ ਗਏ, ਕਿੰਨੇ ਕੀ ਹੋਇਆ, ਕਿੱਥੇ ਕੀ ਕੀਤਾ, ਦੱਸੋ ਇਹਦੀ ਕੋਈ ਲੋੜ ਹੈ? ਮੈਂ ਤਾਂ ਇਹ ਕਹਿੰਦਾ ਵੀ ਇਹ ਸਿੱਧੀ ਸਿੱਧੀ ਲੋਕਾਂ ਦੇ ਪੈਸੇ ਦੀ ਤੇ ਆਪਣੇ ਸਮੇਂ ਦੀ ਬਰਬਾਦੀ ਹੈ, ਹੋਰ ਕੁਝ ਨਹੀਂ ਹੈ ਇਸ ਦੇ ਵਿੱਚ। ਕੀ ਸਾਨੂੰ ਆਪਣੇ ਫੌਜ ਦੇ, ਆਰਮੀ ਦੇ ਜਿਹੜੇ ਹੈਗੇ ਆ, ਉਹਨਾਂ ਦੇ ਡੌਲਿਆਂ ਤੇ ਵਿਸ਼ਵਾਸ ਹੈ ਨਹੀਂਗਾ? ਕਿੱਦਾਂ ਦੀਆਂ ਅਸੀਂ ਗੱਲਾਂ ਕਰਦੇ ਪਏ ਹਾਂ? ਮੈਨੂੰ ਲੱਗਦਾ ਇਹ ਪੋਲੀਟੀਕਲ ਪਾਰਟੀਆਂ ਜਿਹੜੀਆਂ ਹੈਗੀਆਂ ਨਾ, ਇਹ ਭੁੱਲ ਹੀ ਗਈਆਂ ਕਿ ਇਹ Operation sandoor ਜਿਹੜਾ ਇਹ ਆਰਮੀ ਦਾ ਮਿਲਟਰੀ ਆਪਰੇਸ਼ਨ ਆ। ਇਹ ਤਾਂ ਇਦਾਂ ਦੀਆਂ ਗੱਲਾਂ ਕਰਦੇ ਆ ਜਿੱਦਾਂ ਕੋਈ ਗਲੀ ਮੁਹੱਲੇ ਦਾ ਬੰਦਾ ਜਿਹੜਾ ਨਾ ਪੱਥਰੀ ਦਾ ਆਪਰੇਸ਼ਨ ਕਰਾ ਕੇ ਆਇਆ ਹੋਵੇ। ਤੇ ਪੱਥਰੀ ਦਾ ਆਪਰੇਸ਼ਨ ਜਦੋਂ ਕਰਾ ਕੇ ਆਇਆ ਹੁੰਦਾ ਨਾ ਬੰਦਾ, ਜਿਹੜੇ ਉਹਦੇ ਹਾਲ ਚਾਲ ਪੁੱਛਣ ਜਾਂਦੇ ਆ, ਮੇਰਾ ਖਿਆਲ ਆ ਉਹ ਫਰੂਟ ਘੱਟ ਲੈ ਕੇ ਜਾਂਦੇ ਆ, ਜਿੰਨਾ ਕੁ ਫਰੂਟ ਲੈ ਕੇ ਜਾਂਦੇ ਨਾ, ਉਹ ਤੋਂ 10 ਗੁਣਾ ਉਹਦਾ ਲਹੂ ਪੀ ਕੇ ਆਉਂਦੇ ਆ। ਗੱਲਾਂ ਉਦਾਂ ਦੀਆਂ ਕਰਨ ਲੱਗ ਪੈਂਦੇ ਜਾ ਜਾ ਕੇ ਉੱਥੇ। ਕਹਿੰਦੇ ਆ, ਲੈ ਦੱਸ, ਸਿੱਧੇ ਆਪਰੇਸ਼ਨ ਕਰਾਉਣ ਤੁਰ ਪਏ। ਕਿਸੇ ਕੁੱਤੇ ਬੱਲੇ ਨਾਲ ਸਲਾਹ ਕਰ ਲੈਂਦੇ, ਕਿੱਡੀ ਕੁ ਵੱਡੀ ਗੱਲ ਸੀਗੀ, ਪੱਥਰੀ ਹੋਈ ਸੀਗੀ। ਆ ਚੰਡੀਦਾਸੀ ਹਕੀਮ ਤੋਂ ਆਪਾਂ ਤੁਹਾਨੂੰ ਦੋ ਪੁੜੀਆਂ ਫੜ ਦੇਣੀਆਂ ਸੀ, ਬਸ ਖਾਧੀਆਂ ਸੀ, ਖਾਣੀਆਂ ਸੀ ਤੇ ਪੱਥਰੀ ਭੜਕ ਕੇ ਬਾਹਰ। ਪਰ ਕੋਈ ਗੱਲ ਤਾਂ ਕਰਦਾ ਕਿਸੇ ਦੇ ਨਾਲ। ਤੇ ਦੂਜੀ ਜਨਾਨੀ ਵੀ ਏਦਾਂ ਹੀ ਕਹਿਣ ਲੱਗ ਪੈਂਦੀ ਹੁੰਦੀ, ਨਹੀਂ ਇਹਦੀ ਵੀ ਕਾਹਦੀ ਗੱਲ ਸੀਗੀ, ਆਪਣੇ ਆਰਾਮ ਦੇ ਨਾਲ ਕਿਤੇ ਬੋਹੜ ਵਾਲੇ ਬਾਬੇ ਕੋਲ ਜਾਣਾ ਸੀ, ਦੋ ਫਾਂਡਿਆਂ ਵਿੱਚ ਪੱਥਰੀ ਫਟਾਫਟ ਹੋ ਜਾਣੀ ਸੀ ਪਰੇ। ਆ ਕਾਲੇ ਦੇ ਮੁੰਡੇ ਨੂੰ ਇਹੀ ਸੀ, ਉਹਦੇ ਦੋ ਫਾਂਡੇ ਹੋਏ ਆ, ਛਾਲਾਂ ਮਾਰਦਾ ਫਿਰਦਾ। ਦੱਸੋ, ਇਹ ਬਿਲਕੁਲ Operation sandoor ਨੂੰ ਏਦਾਂ ਹੀ ਟਰੀਟ ਕਰ ਰਹੀਆਂ ਆਪਣੀਆਂ ਪੋਲੀਟੀਕਲ ਪਾਰਟੀਆਂ, ਜਿੱਦਾਂ ਕਿਤੇ ਏਦਾਂ ਦੇ ਦੂਸਰੇ ਆਪਰੇਸ਼ਨ ਦੀ ਕੋਈ ਖਬਰ ਲੈਣ ਗਈਆਂ ਹੋਣ। ਹੱਦ ਆ ਯਾਰ, ਕਮਾਲ ਦੀ ਗੱਲ ਆ।
ਔਰ ਫਿਰ ਅਸੀਂ ਪੁੱਛਦੇ ਕੀ ਪਏ ਆ ਉਹਨਾਂ ਨੂੰ ਜਾ ਜਾ ਕੇ ਉੱਥੇ, ਕਿੰਨੇ ਜਹਾਜ਼ ਡਿੱਗ ਗਏ, ਸਾਨੂੰ ਦੱਸੋ ਕਿੰਨੇ ਡਿੱਗੇ, ਕਿੱਥੇ ਕੀ ਹੋ ਗਿਆ। ਭਾਈ ਸਾਹਿਬ, ਟਰਾਂਸਪੇਰੈਂਸੀ ਤੇ ਅਕਾਊਂਟੇਬਿਲਟੀ, ਇਹਦੇ ਮੈਂ ਹੱਕ ਦੇ ਵਿੱਚ ਹਾਂ। Accountability and transparency is a part of democracy, but ਇਹਦਾ ਮਤਲਬ ਇਹ ਨਹੀਂ ਕਿ ਅਸੀਂ ਹਰ ਗੱਲ ਦੇ ਵਿੱਚ ਹੀ ਆਪਣੀ ਉਂਗਲ ਫਸਾਈ ਚੱਲੀਏ। ਯਾਰ, ਇਹ ਤਾਂ ਅਸੀਂ ਕਿਸੇ ਨਿਆਣੇ ਨੂੰ ਵੀ ਪੁੱਛੀਏ ਇੰਨੀ ਡਿਟੇਲ ਦੇ ਵਿੱਚ ਜਾ ਕੇ, ਤੇ ਉਹ ਵੀ ਚਿੜ ਜਾਊਗਾ ਕਿ ਮੇਰੇ ਕੋਲ ਯਾਰ ਕਿਹੜੇ ਸਵਾਲ ਪੁੱਛੀ ਜਾਂਦੇ ਆ, ਮੇਰੇ ਘਰ ਦੇ ਮੇਰੇ ਤੇ ਵਿਸ਼ਵਾਸ ਹੀ ਨਹੀਂ ਕਰਦੇ। ਹੱਦ ਹੋ ਗਈ ਹੈ ਯਾਰ, ਉੱਥੇ ਤਾਂ ਇੰਡੀਅਨ ਆਰਮੀ ਹੈ। ਜੇ ਕੋਈ ਬੰਦਾ 500 ਰੁਪਈਆ ਆਪਣੇ ਨਿਆਣੇ ਨੂੰ ਦੇ ਦੇਵੇ ਫਿਲਮ ਦੇਖਣ ਵਾਸਤੇ ਵੀ ਸਕੂਲ ਵਾਲਿਆਂ ਨੇ ਫਿਲਮ ਦੇਖਣ ਜਾਣੀ ਹੈ, ਤੇ ਮੁੜ ਕੇ ਆ ਕੇ ਉਹਦੇ ਕੋਲ ਹਿਸਾਬ ਮੰਗਣ ਲੱਗ ਪਵੇ, ਵਿੱਚ 20 ਕੁ ਰੁਪਏ ਦਾ ਹੇਰ ਫੇਰ ਹੋ ਜਾਵੇ, ਤੇ ਉਹਨੂੰ ਪੁੱਛੇ ਕਿ 20 ਰੁਪਏ ਕਿੱਥੇ ਖਰਚ ਦਿੱਤੇ? ਅਗਲਾ ਕਹਿ ਦੇਵੇ, "ਪਾਪਾ ਜੀ, 20 ਰੁਪਏ ਤਾਂ ਜ਼ਿਆਦਾ ਖਰਚ ਹੋ ਗਏ, ਮੈਂ ਪੌਪਕੌਰਨ ਲਏ ਸੀ, ਕਿਸੇ ਨੇ ਧੱਕਾ ਮਾਰਤਾ, ਥੱਲੇ ਡਿੱਗ ਪਏ ਤੇ ਮੈਨੂੰ ਹੋਰ ਲੈਣੇ ਪੈ ਗਏ।" ਤੇ ਬੰਦਾ ਉੱਥੇ ਹੀ ਚਰਚਾ ਛੇੜ ਲਵੇ, ਉੱਥੇ ਹੀ ਬਹਿਸ ਛੇੜ ਲਵੇ, "ਹਾਏ ਹਾਏ, ਦੱਸ 20 ਰੁਪਏ ਕਿੱਦਾਂ ਤੂੰ ਫਾਲਤੂ ਖਰਚ ਦੇ, ਤੂੰ ਇੰਨੇ ਕੇਅਰਲੈਸ ਆ, ਤੂੰ ਪੌਪਕੌਰਨ ਫੜਿਆ ਕਿਉਂ ਨਹੀਂ ਧਿਆਨ ਦੇ ਨਾਲ, ਤੈਨੂੰ ਇੰਨੀ ਬੇਸਬਰੀ ਸੀ, ਅੰਦਰ ਜਾ ਕੇ ਪੈਕਟ ਖੋਲ੍ਹ ਲੈਂਦਾ, ਜੇ ਖਿੱਲਰ ਗਏ ਸੀ ਤਾਂ ਕੀ ਸੀ, ਚੁੱਕ ਕੇ ਝੋਲੀ 'ਚ ਪਾ ਲੈਂਦਾ, ਉੱਥੇ ਕਿਹੜਾ ਕੋਈ ਮਿੱਟੀ ਸੀਗੀ।" ਹੱਦ ਆ ਯਾਰ। ਔਰ ਇਹੋ ਜਿਹੀਆਂ ਗੱਲਾਂ ਫਿਰ ਗਵਾਂਢੀ ਵੀ ਸੁਣਦੇ ਆ, ਤੇ ਜਦੋਂ ਗਵਾਂਢੀ ਸੁਣਦੇ ਆ, ਉਹ ਵੀ ਗੱਲਾਂ ਕਰਦੇ ਆ, "ਯਾਰ, ਕਿੱਦਾਂ ਦਾ ਨੰਗ ਟੱਬਰ ਆ ਜਿਹੜਾ 20 ਰੁਪਏ ਦੇ ਪਿੱਛੇ ਲੜੀ ਜਾਂਦਾ।" ਸੋ ਭਾਈ, ਅਸੀਂ ਵੀ ਜੇ ਦੇਖਿਆ ਜਾਵੇ, ਸਾਡੀਆਂ ਪੋਲੀਟੀਕਲ ਪਾਰਟੀਆਂ ਵੀ ਇਦਾਂ ਦੇ ਕੰਮ ਹੀ ਕਰਦੀਆਂ ਪਈਆਂ। ਤੁਸੀਂ ਆਪਣਾ ਸਾਰਾ ਨੰਗ ਜਿਹੜਾ ਨਾ ਗਵਾਂਢੀਆਂ ਨੂੰ, ਪਾਕਿਸਤਾਨ ਨੂੰ ਦਿਖਾਉਂਦੇ ਪਏ ਆ। ਮੈਨੂੰ ਲੱਗਦਾ ਇਹਨਾਂ ਨੂੰ ਇਹ ਕਹਾਵਤ ਤਾਂ ਭੁੱਲ ਹੀ ਗਈ ਕਿ ਝੱਗਾ ਚੁੱਕਿਆ ਆਪਣੇ ਢਿੱਡ ਨੰਗਾ ਹੁੰਦਾ। ਲੱਗ ਪਏ ਇਹ ਬੇਤੁਕੇ ਜਿਹੇ ਸਵਾਲ ਕਰਨ ਵਾਸਤੇ ਰੂਲਿੰਗ ਪਾਰਟੀ ਨੂੰ। ਸੋ ਠੀਕ ਆ, ਤੁਸੀਂ ਜੇ ਕੋਈ ਗੱਲ ਪੁੱਛਣੀ ਆ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਜਦੋਂ ਗੱਲ ਜਨਰਲਾਂ ਜਾਂਦੀ ਹੋਵੇ ਤੇ ਸਾਡੀਆਂ ਪੋਲੀਟੀਕਲ ਪਾਰਟੀਆਂ ਨੂੰ ਥੋੜ੍ਹਾ ਬਹੁਤਾ ਤਾਂ ਸੰਯਮ ਰੱਖਣਾ ਹੀ ਚਾਹੀਦਾ ਨਾ। ਸੋ ਭਾਈ, ਜਿਹੜੀ ਅਗਲੀ ਅਸੀਂ ਗੱਲ ਕਰਦੇ ਹਾਂ ਰੂਲਿੰਗ ਪਾਰਟੀ ਦੀ ਵੀ, ਪਰ ਰੂਲਿੰਗ ਪਾਰਟੀ ਦੀ ਗੱਲ ਕਰਨ ਤੋਂ ਪਹਿਲਾਂ ਪਹਿਲਾਂ ਮੈਂ ਇਹ ਗੱਲ ਕਰ ਲਾਂ ਵੀ ਯਾਰ, ਇਹ ਚਰਚਾ ਦੀ ਸਾਨੂੰ ਲੋੜ ਕਿਉਂ ਪੈ ਗਈ? ਮੈਨੂੰ ਤਾਂ ਇਦਾਂ ਲੱਗਦਾ ਕਿ ਸਾਡੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਨਾ, ਉਹ ਜਿਹੜੇ ਯੂਪੀ ਬਿਹਾਰ ਵਰਗੇ ਕੋਈ ਉਹ ਸਟੇਟਸ ਹੈਗੀਆਂ ਜਿਹੜੀਆਂ ਬਾਰਡਰ ਤੋਂ ਪਰੇ ਆ, ਉਹਨਾਂ ਨੂੰ ਕੋਈ ਐਨੀਮੇਟਿਡ ਮੂਵੀ ਦਿਖਾਣੀਆਂ ਚਾਹੁੰਦੀਆਂ ਤੇ ਆਪਣਾ ਕ੍ਰੈਡਿਟ ਹੀ ਲੈਣਾ ਚਾਹੁੰਦੇ ਆ, ਜਿਹੜਾ ਇਦਾਂ ਦੀ ਇਹ ਚਰਚਾ ਛੇੜ ਕੇ ਬੈਠੇ ਹੋਏ ਆ। ਮੈਂ ਪੰਜਾਬ ਦਾ ਰਹਿਣ ਵਾਲਾ, ਬਾਰਡਰ ਦੇ ਸਟੇਟ ਆ ਇਹ, ਔਰ ਉੱਥੇ ਅਸੀਂ ਅਲਾਰਮ ਵੀ ਸੁਣੇ ਆ ਜੰਗ ਦੇ ਤੇ ਜਿਹੜੇ ਆ ਬੰਬਾਂ ਦੇ ਧਮਾਕੇ ਵੀ ਸੁਣੇ ਆ। ਪਰ ਮਜਾਲ ਆ ਜਦੋਂ ਸਵੇਰੇ ਉੱਠ ਕੇ ਅਸੀਂ ਬਾਜ਼ਾਰਾਂ 'ਚ ਘੁੰਮੀਦਾ ਸੀ, ਕਿਤੇ ਕੋਈ ਅਸੀਂ ਇਦਾਂ ਦੀ ਚੀਜ਼ ਦੇਖੀ ਹੋਵੇ ਵੀ ਬੰਬ ਧਮਾਕਾ ਹੋਇਆ ਤੇ ਬਿਲਡਿੰਗ ਤਹਿਸ ਨਹਿਸ ਹੋ ਗਈ ਜਾਂ ਕਿਤੇ ਮਿਜ਼ਾਈਲ ਡਿੱਗੀ ਹੋਵੇ। ਜੰਗ ਦੇ ਦਿਨਾਂ ਦੇ ਵਿੱਚ ਵੀ ਬਾਜ਼ਾਰਾਂ 'ਚ ਪੂਰੀਆਂ ਰੌਣਕਾਂ ਸੀ, ਲੋਕੀ ਆਉਂਦੇ ਜਾਂਦੇ ਸੀ, ਕੋਈ ਇੱਧਰ ਕੋਈ ਉੱਧਰ, ਪਤਾ ਹੀ ਨਹੀਂ ਸੀ ਲੱਗਦਾ, ਕਿਸੇ ਨੂੰ ਇਹ ਮਹਿਸੂਸ ਹੀ ਨਹੀਂ ਹੋਇਆ ਵੀ ਜੰਗ ਚੱਲਣ ਵੀ ਡਈ ਹੈ।
ਸੋ ਇਹੀ ਗੱਲ ਸਾਡੇ ਪ੍ਰਧਾਨ ਮੰਤਰੀ ਨੇ ਕਹੀ ਹੈ ਵੀ 1000 ਮਿਜ਼ਾਈਲ ਪਲੱਸ ਡਰੋਨ ਸਾਡੇ ਇੰਡੀਆ ਦੇ ਉੱਪਰ ਉਹਨਾਂ ਨੇ ਸੁੱਟੇ ਆ, ਪਰ ਸਾਡੇ ਇੱਥੇ ਕਿਸੇ ਨੂੰ ਕੋਈ ਖਰੋਚ ਨਹੀਂ ਆਈ। ਔਰ ਬਿਲਕੁਲ ਠੀਕ ਆ, ਅਸੀਂ ਵੀ ਦੇਖਦੇ ਹਾਂ ਕਿਤੇ ਕੋਈ ਇਦਾਂ ਦੀ ਗੱਲ ਹੋਈ ਨਹੀਂ। ਤੇ ਫਿਰ ਕਿਉਂ ਅਸੀਂ ਉਹਨਾਂ ਨੂੰ ਬਾਰ-ਬਾਰ ਪੁੱਛੀ ਜਾਂਦੇ ਹਾਂ? ਭਾਈ, ਜੰਗ ਵਿੱਚ ਨੁਕਸਾਨ ਤਾਂ ਹੁੰਦਾ ਹੀ ਆ, ਕਿਸੇ ਦਾ ਥੋੜ੍ਹਾ, ਕਿਸੇ ਦਾ ਵਾਧੂ। ਤਾਂ ਹੀ ਕਹਿੰਦੇ ਆ ਵੀ ਲੜਾਈ ਦਾ ਤਾਂ ਮੂੰਹ ਹੀ ਕਾਲਾ, ਕਰਨੀ ਕਿਉਂ ਆ? ਤੇ ਹੁਣ ਮੈਂ ਗੱਲ ਕਰਨੀ ਹੈ ਰੂਲਿੰਗ ਪਾਰਟੀ ਦੀ। ਵੀ ਰੂਲਿੰਗ ਪਾਰਟੀ ਜਿਹੜੀ ਹੈਗੀ ਆ, ਉਹਨੂੰ ਇੱਕ ਕਹਾਵਤ ਯਾਦ ਰੱਖਣੀ ਚਾਹੀਦੀ ਹੈ, "As you sow, so shall you reap." ਜੋ ਤੁਸੀਂ ਬੀਜਿਆ ਭਾਈ, ਉਹੀ ਵੱਢੋਗੇ। ਤੁਸੀਂ ਵੀ ਇਦਾਂ ਹੀ ਕਰਦੇ ਹੁੰਦੇ ਸੀ। ਬਫੋਰਸ ਤੋਪ ਦਾ ਸਭ ਤੋਂ ਪਹਿਲਾਂ ਰੌਲਾ ਤੁਸੀਂ ਹੀ ਪਾਇਆ ਸੀ, ਜਦੋਂ ਤੱਕ ਤੁਸੀਂ ਪਾਵਰ ਦੇ ਵਿੱਚ ਨਹੀਂ ਆਏ ਸੀ। ਅਟਲ ਬਿਹਾਰੀ ਵਾਜਪਾਈ ਹੁਣੀ ਤਾਂ ਇਲੈਕਸ਼ਨ ਦੇ ਦੌਰਾਨ ਵੀ ਇਹ ਕਹਿੰਦੇ ਰਹੇ, ਪੋਲ ਪ੍ਰੋਮਿਸ ਕਰਦੇ ਰਹੇ ਕਿ ਜਦੋਂ ਅਸੀਂ ਇਨ ਪਾਵਰ ਹੋਵਾਂਗੇ, ਕੁਆਤਰੋਚੀ ਨੂੰ ਲਿਆ ਕੇ ਇਨਕੁਆਇਰੀ ਕਰਾਂਗੇ ਬਫੋਰਸ ਤੋਪ ਦੀ। ਤੇ ਬਾਕੀ ਜਿਹੜੀਆਂ ਪਾਰਟੀਆਂ, ਉਹਨਾਂ ਦੇ ਬੂਥ ਲੈਵਲ ਵਰਕਰ ਤਾਂ ਇੱਥੇ ਤੱਕ ਰੌਲਾ ਪਾਉਂਦੇ ਸੀ ਕਿ ਰਾਜੀਵ ਗਾਂਧੀ ਜੰਗ ਲੱਗੀਆਂ ਤੋਪਾਂ ਲੈ ਕੇ ਆ ਗਿਆ, ਦੇਸ਼ ਨਾਲ ਗੱਦਾਰੀ ਕਰ ਦਿੱਤੀ ਇਹਨਾਂ ਨੇ। ਤੇ ਨਤੀਜਾ ਕੀ ਨਿਕਲਿਆ? ਜਦੋਂ ਕਾਰਗਿਲ ਦੀ ਜੰਗ ਲੱਗੀ ਤੇ ਉੱਥੇ ਉਹੀ ਬਫੋਰਸ ਤੋਪ ਜਿਹੜੀ ਆ ਕੰਮ ਆਈ। ਤੇ ਕੁਆਤਰੋਚੀ ਨੂੰ ਇਹ ਲੈ ਵੀ ਆਏ ਸੀ ਇੰਡੀਆ, ਕੁਆਤਰੋਚੀ ਇੰਡੀਆ ਆ ਵੀ ਗਿਆ ਸੀ। ਉਹਦਾ ਨੁਕਸਾਨ ਕੀ ਹੋਇਆ ਇੰਡੀਆ ਨੂੰ? ਕਿਸੇ ਵੀ ਹੋਰ ਆਰਮ ਡੀਲਰ ਨੇ ਸਾਡੇ ਨਾਲ ਸੌਦਾ ਕਰਨਾ ਜਿਹੜਾ ਉਹ ਬੰਦ ਕਰਤਾ। ਇੱਥੇ ਮੈਂ ਦੱਸ ਦੇਵਾਂ, ਓਤਾਵੀਓ ਕੁਆਤਰੋਚੀ ਇਟਲੀ ਦਾ ਰੈਜ਼ੀਡੈਂਟ ਸੀਗਾ, ਜਿਹਨੇ ਸਵੀਡਨ ਤੋਂ ਜਿਹੜੀ ਤੋਪ ਸੀਗੀ, ਬਫੋਰਸ ਤੋਪ ਖਰੀਦੀ, ਉਹਦੀ ਵਿਚੋਲਗੀ ਕੀਤੀ ਸੀ। ਔਰ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜੇ ਵੀ ਆਰਮਸ ਡੀਲਿੰਗ ਹੁੰਦੀਆਂ, ਉਹ ਬਿਨਾਂ ਵਿਚੋਲੀਆਂ ਤੋਂ ਨਹੀਂ ਹੁੰਦੀ। ਇਸ ਕਰਕੇ ਉਸ ਦੌਰਾਨ ਸਾਨੂੰ ਬੜੀ ਪ੍ਰੋਬਲਮ ਆਈ ਤੇ ਜਦੋਂ ਜੰਗ ਲੱਗ ਗਈ ਤੇ ਬਫੋਰਸ ਦਾ ਜਿਹੜਾ ਗੋਲਾ ਉਹ ਮੁੱਕ ਗਿਆ ਸੀ। ਫਿਰ ਸਾਨੂੰ ਦਾਏਂ ਬਾਏਂ ਦੂਸਰੀਆਂ ਕੰਟਰੀਆਂ ਤੋਂ ਗੋਲਾ ਬਹੁਤ ਜ਼ਿਆਦਾ ਮਹਿੰਗੇ ਰੇਟਾਂ ਤੇ ਲੈ ਕੇ ਆਉਣਾ ਪਿਆ, ਸਿਰਫ ਇੱਕ ਗੱਲ ਕਰਕੇ ਕਿ ਅਸੀਂ ਕੁਆਤਰੋਚੀ ਨੂੰ ਬੁਲਾ ਲਿਆ ਸੀ ਉੱਥੇ ਔਰ ਉਹਦੀ ਇਨਵੈਸਟੀਗੇਸ਼ਨ ਕੀਤੀ। ਉਹਦਾ ਭਾਈਚਾਰਾ ਸਾਰਾ ਨਾਰਾਜ਼ ਹੋ ਗਿਆ ਕਿ ਇੰਡੀਆ ਦੇ ਵਿੱਚ ਅਸੀਂ ਸੌਦੇ ਕਰਾਂਗੇ ਤਾਂ ਫਿਰ ਇਹ ਹਾਲ ਹੋਊਗਾ। ਔਰ ਕਈ ਸਾਲ ਸਾਡੀ ਜਿਹੜੀ ਆ ਇੱਥੇ, ਕਈ ਸਾਲਾਂ ਤੱਕ ਸਾਡੇ ਇੱਥੇ ਕੋਈ ਨਵਾਂ ਸੌਦਾ ਹੋਇਆ ਨਹੀਂ ਸੀ। ਤਾਂ ਹੁਣ ਮੋਦੀ ਸਰਕਾਰ ਦੇ ਵਿੱਚ ਆ ਕੇ ਬਹੁਤ ਵਧੀਆ ਕੰਮ ਹੋਣ ਲੱਗਾ। ਚਲੋ, ਪਿਛਲੀਆਂ ਸਰਕਾਰਾਂ ਨੇ ਵੀ ਕੀਤਾ ਵੈਸੇ, ਲੇਕਿਨ ਹੁਣ ਜ਼ਿਆਦਾ ਸਾਡੀ ਜਿਹੜੀ ਹੈਗੀ ਆ ਉਹ ਸੌਦੇ ਵਧੀਆ ਤਰੀਕੇ ਦੇ ਨਾਲ ਸਿਰੇ ਚੜ੍ਹੇ। ਐਡਾ ਵੱਡਾ ਇੱਕ ਗੈਪ ਪੈ ਗਿਆ ਸੀ। ਸੋ ਭਾਈ, ਜਦੋਂ ਅਸੀਂ ਕੋਈ ਚਰਚਾ ਕਰਦੇ ਹਾਂ, ਇਹਨਾਂ ਸਾਰੀਆਂ ਚੀਜ਼ਾਂ ਨੂੰ ਯਾਦ ਰੱਖਣਾ ਚਾਹੀਦਾ ਵੀ ਅਸੀਂ ਕਿਹੜੇ ਕੰਮ ਵਾਲੇ ਪਾਸੇ ਨੂੰ ਤੁਰੇ ਹੋਏ ਹਾਂ। ਜਿੱਥੇ ਤੱਕ ਮੇਰਾ ਆਪਣਾ ਮੰਨਣਾ ਕਿ ਜਿਸ ਦਿਨ ਇੰਡੀਆ ਦੀ ਜਿਹੜੀ ਫੋਰਨ ਪਾਲਿਸੀ ਔਰ ਰਕਸ਼ਾ ਜਿਹੜੀ ਨੀਤੀ ਆ, ਇਹ ਵਿਅਕਤੀਗਤ ਰਾਜਨੀਤੀ ਤੇ ਦਲਗਤ ਰਾਜਨੀਤੀ ਤੋਂ ਉੱਪਰ ਉੱਠ ਕੇ ਬਣਨੀ ਸ਼ੁਰੂ ਹੋ ਗਈ, ਉਸ ਦਿਨ ਇੰਡੀਆ ਸੁਪਰ ਪਾਵਰ 1 ਮਿੰਟ 'ਚ ਬਣ ਜਾਏਗਾ। ਜੈ ਹਿੰਦ, ਜੈ ਹਿੰਦ ਕੀ ਸੈਨਾ।
ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ ਦਾ, ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ ਦਾ।